ਮਾਂ ਦੇਖੋ, ਆਪਾਂ ਵਾਅਦਾ ਕਰਿਆ ਪਹਿਲੇ ਦਿਨ ਤੋਂ ਵੀ ਜਿਹੜਾ ਹਿਸਾਬ ਕਿਤਾਬ ਹੈ ਅਸੀਂ ਪਾਰਦਰਸ਼ੀ ਰੱਖਣਾ ਔਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸੰਗਤਾਂ ਦੇ ਰੂਬਰੂ ਕਰਨਾ, ਪਰੰਤੂ ਅਸੀਂ ਉਸ ਤੋਂ ਮਾਰ ਖਾਈ, ਨਹੀਂ ਪੂਰੇ ਉਤਰੇ। ਸੋ 5-6 ਮਹੀਨੇ ਬਾਅਦ ਬਾਹਰਲੀਆਂ ਸੰਗਤਾਂ ਜਿਨ੍ਹਾਂ ਨੇ ਸਾਡੀ ਬਹੁਤ ਵੱਡੀ ਅਮਦਾਦ ਕਰੀ, ਉਹ ਵੀ ਨਿਰਾਸ਼ਾ ਉਹਨਾਂ ਦੇ ਪੱਲੇ ਪਈ, ਕਿਉਂਕਿ ਜਦੋਂ ਅਸੀਂ ਹਿਸਾਬ ਨਹੀਂ ਕਿਤਾਬ ਨਹੀਂ ਉਹਨਾਂ ਨੂੰ ਦੇ ਸਕੇ। ਸੋ ਉਸ ਤੋਂ ਤਕਰੀਬਨ 5.5 ਮਹੀਨੇ ਬਾਅਦ ਦਾਸ ਨੇ ਇਹ ਹਿਸਾਬ ਕਿਤਾਬ ਦਾ ਕੰਮ ਆਪ ਸੌਂਪਿਆ। ਮੈਂ ਅੱਜ ਵੀ ਕਹਿਣ ਨੂੰ ਤਿਆਰ ਹਾਂ, ਉਹ ਜਿਸ ਦਿਨ ਤਕਰੀਬਨ 5.5 ਮਹੀਨਿਆਂ ਬਾਅਦ, 5.5 ਮਹੀਨੇ ਚਲਾਇਆ, ਜਿਸ ਡੇਟ ਤੋਂ ਜਿਸ ਡੇਟ ਤੱਕ, ਮੈਂ ਉਸ ਦਿਨ ਵੀ ਜਿਸ ਦਿਨ ਇਹਨਾਂ ਨੂੰ ਦੁਬਾਰੇ, ਕਿਉਂਕਿ ਇਹਨਾਂ ਨੇ ਇਸ ਉਸ ਤੇ ਮੇਰੇ ਨਾਲ ਈਰਖਾ ਸ਼ੁਰੂ ਕਰਤੀ ਕਿ ਬਾਪੂ ਜੀ ਕੋਲ ਕਿਉਂ ਹੈ ਹਿਸਾਬ ਕਿਤਾਬ। ਦੇਖੋ, ਮੈਂ ਇੱਥੇ ਬਾਤ ਬਾਤ 'ਚ ਉਸ 'ਚ ਪੈਣਾ ਨਹੀਂ ਚਾਹੁੰਦਾ, ਕਿਉਂ ਜਿਹੜੀਆਂ ਅੱਜ ਝਗੜੇ ਆ ਉਹ ਦੋ ਕਾਰਨਾਂ ਕਰਕੇ ਆ, ਇੱਕ ਚੌਧਰ ਦਾ ਝਗੜਾ, ਦੂਜਾ ਮਾਇਆ ਦਾ ਝਗੜਾ। ਮੈਂ ਦੋਵਾਂ ਨੂੰ ਹੱਥ ਬੰਨ੍ਹ ਕੇ ਉਹਨਾਂ ਦੋਏ ਅਹੁਦਿਆਂ ਨੂੰ ਵੀ ਮੈਂ ਕੋਈ ਸਰਪ੍ਰਸਤ ਨਹੀਂ, ਮੈਂ ਤਾਂ ਇੱਕ ਗਰੀਬ ਸਿੱਖ ਦੀ ਤਰ੍ਹਾਂ ਮੋਰਚੇ ਨੂੰ ਸਮਰਪਿਤ ਰਹਾਂਗਾ। ਪਰ ਜਿਸ ਦਿਨ ਤੋਂ ਹਿਸਾਬ ਸਾਂਭਿਆ, ਜਿਸ ਦਿਨ ਛੱਡਿਆ, ਅੱਜ ਵੀ ਮੈਂ ਗੁਰੂ ਦਾ ਦੇਣਦਾਰ ਹਾਂ। ਜੇ ਇੱਕ ਨਵੇਂ ਪੈਸੇ ਦਾ ਵੀ ਹੋਵੇ, ਮੇਰੇ ਕੋਲ ਇੱਕ ਇੱਕ ਨਵੇਂ ਪੈਸੇ ਦਾ ਰਿਕਾਰਡ ਅੱਜ ਵੀ ਪਿਆ, ਰਜਿਸਟਰ ਲਾਇਆ, ਸਾਰਾ ਆਪ ਰੱਖਿਆ। ਸੋ ਹੁਣ ਉਸ ਤੋਂ ਬਾਅਦ ਤੁਹਾਨੂੰ ਪਤਾ ਵੀ ਇੱਥੇ ਵੀ ਬੋਲਿਆ ਗਿਆ ਕਿ ਅਸੀਂ ਜਥੇਦਾਰ ਕੋਲ ਭੇਜਦੇ ਹਾਂ ਹਿਸਾਬ ਕਿਤਾਬ, ਪਰ ਮੈਨੂੰ ਬੜੇ ਉਹ ਦੁੱਖ ਨਾਲ ਕਹਿਣਾ ਪੈਂਦਾ ਕਿ ਉਹਨਾਂ ਕੋਲ ਵੀ ਨਹੀਂ ਹਿਸਾਬ ਪਹੁੰਚਿਆ। ਤਕਰੀਬਨ 3 ਮੁਲਾਕਾਤਾਂ ਮੇਰੀਆਂ ਹੋਈਆਂ, ਉਹ ਕਹਿੰਦੇ ਬਾਪੂ ਜੀ ਬਿਲਕੁਲ ਹਿਸਾਬ ਨਹੀਂ ਪਹੁੰਚਿਆ। ਸੋ ਅਸੀਂ ਆਪ ਕਸੂਰਵਾਰ ਹਾਂ। ਇਸ ਕਰਕੇ ਅੱਜ ਤੋਂ ਜਿਹੜਾ ਪ੍ਰਬੰਧ ਸੰਭਾਇਆ ਉਹ 'ਚ ਮੈਂ 3 ਬੰਦਿਆਂ ਦੀ ਇਹ ਵਿੱਤ ਕਮੇਟੀ ਬਣਾ ਰਿਹਾ। ਭਾਵੇਂ ਮੈਂ ਅਜੇ ਜਥੇਦਾਰ ਜੀ ਨਾਲ ਸਲਾਹ ਕਰਕੇ ਅਨਾਉਂਸ ਕਰਨੀ ਸੀ। ਜਥੇਦਾਰ ਬਲਬੀਰ ਸਿੰਘ ਜੀ ਹੈ ਬੈਰੋਪਰ, ਇੱਕ ਭਾਈ ਗੁਰਜੰਟ ਸਿੰਘ ਜੀ ਹੈ, ਇੱਕ ਭਾਈ ਬਲਬੀਰ ਸਿੰਘ ਹਿਸਾਰ, ਜਿਹੜਾ ਇੱਕ ਇੱਕ ਨਵੇਂ ਪੈਸੇ ਦਾ ਹਿਸਾਬ ਰੱਖਣਗੇ, ਉਹਦੀ ਜ਼ਿੰਮੇਵਾਰੀ ਮੇਰੀ ਹੋਏਗੀ। ਮੈਂ ਉਹਨੂੰ ਤਕਰੀਬਨ ਸਾਰੇ ਨੂੰ ਨੋਟ ਆਪ ਕਰਦਾ ਰਹਾਂਗਾ ਵੀ ਕਿੱਥੇ ਤੋਂ ਪੈਸਾ ਆਇਆ, ਕਿਹਤੋਂ ਆਇਆ, ਗੋਲਕ ਤੋਂ ਆਇਆ, ਰਸੀਦਾਂ ਦਾ ਆਇਆ, ਕਿਸੇ ਨੇ ਬਾਹਰਲੇ ਨੇ ਪੈਸਾ ਦਿੱਤਾ, ਉਹਦਾ ਹਿਸਾਬ ਤੇ ਖਰਚ ਹੋਇਆ, ਕਿਉਂਕਿ ਜਿਸ ਬੰਦੇ ਤੇ ਖਰਚ ਹੋਣਾ ਉਸ ਦਾ ਨਾਂ ਵਗੈਰਾ ਸਾਰਾ ਮੈਂ ਜ਼ਰੂਰ ਲਿਖਾਂਗਾ। ਕਿਉਂਕਿ ਪਿੱਛੇ ਮੈਂ ਜਦੋਂ ਇੱਕ 15 ਅਗਸਤ ਦਾ ਪ੍ਰੋਗਰਾਮ ਹੋਇਆ ਸੀ, ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੇ ਮੇਰੇ ਤੋਂ ਖਰਚ ਕਰਾਇਆ, ਮੈਂ ਉਹਨਾਂ ਦਾ ਨਾਂ ਲੈ ਤੇ ਉਹਨਾਂ ਨੇ ਗੁੱਸਾ ਕਰਿਆ।
ਕਿ ਸਾਡਾ ਕਿਉਂ ਗੁੱਸਾ ਕਰਨ ਦੀ ਕਿਹੜੀ ਗੱਲ ਹੈ? ਜਦੋਂ ਅਸੀਂ ਗੁਰੂ ਦਾ ਪੈਸਾ, ਗੁਰੂ ਦੀ ਮਾਇਆ ਜਦੋਂ ਦੇ ਰਹੇ ਹਾਂ, ਤੁਸੀਂ ਦੇਣ ਲੱਗੇ ਦੇਖੋ, ਲੈਣ ਲੱਗੇ ਦੇਖੋ ਵੀ ਮੈਂ ਇਹ ਸਹੀ ਵਰਤੋਂ ਨਹੀਂ ਕਰ ਰਿਹਾ। ਦੇਖੋ, ਮੈਂ ਤਾਂ ਜਿਹਨੂੰ ਦੇਣਾ ਅੱਜ ਵੀ ਕਹਾਂਗਾ ਵੀ ਜਿਹਨੂੰ ਦੇਣਾ ਉਹਦਾ ਲਿਖਾਂਗਾ ਜ਼ਰੂਰ ਵੀ ਇਸ ਬੰਦੇ ਨੇ ਇੰਨੇ ਪੈਸੇ ਇਸ ਕੰਮ ਵਾਸਤੇ ਮੇਰੇ ਤੋਂ ਲਏ। ਮੇਰੇ ਕੋਲ 6 ਮਹੀਨਿਆਂ ਦਾ ਰਿਕਾਰਡ ਹੈ, ਭਾਵੇਂ ਕਿਸੇ ਨੇ 20 ਰੁਪਈਏ ਵੀ ਲਏ ਉਹ ਵੀ ਮੇਰੇ ਕੋਲ ਲਿਖੇ ਹੋਏ ਆ। ਸੋ ਤਿੰਨ ਬੰਦਿਆਂ ਦੀ ਇਹਨਾਂ ਦੀ ਡਿਊਟੀ ਲਾਈ ਹੈ, ਦੋ ਸਿੰਘ ਆਪਣੇ, ਇੱਕ ਸਰਪੰਚ ਸਾਹਿਬ ਬੈਠੇ ਹੈ। ਇੱਕ ਮਿੰਟ, ਇੱਕ ਮਿੰਟ। ਦੂਜੇ ਬਲਜਿੰਦਰ ਸਿੰਘ ਮਟੌਰ ਹੈ। ਇਹਨਾਂ ਦੀ ਪ੍ਰਬੰਧ ਦੀ ਡਿਊਟੀ ਹੈ। ਜੋ ਵੀ ਕਿਸੇ ਨੂੰ ਕੋਈ ਲੋੜ ਹੋਈ ਇਹਨਾਂ ਦੇ ਧਿਆਨ 'ਚ ਵੀ ਇਸ ਪ੍ਰਬੰਧ ਦੀ ਲੋੜ ਹੈ, ਇਸ ਸਮਾਨ ਦੀ ਲੋੜ ਹੈ, ਕਿਸੇ ਨੂੰ ਦਵਾਈ ਦੀ ਲੋੜ ਹੈ, ਕਿਸੇ ਨੂੰ ਕੋਈ ਹੋਰ ਸਮਾਨ ਦੀ ਲੋੜ ਹੈ, ਟੈਂਟ ਦੀ ਲੋੜ ਹੈ, ਜੋ ਵੀ ਲੋੜ ਹੈ। ਦੇਖੋ, ਜਿਹੜਾ ਆਪਣਾ ਘਰ-ਬਾਰ ਛੱਡ ਕੇ ਇੱਥੇ ਬੈਠਿਆ, ਉਹਦਾ ਸਾਡਾ ਫਰਜ਼ ਬਣਦਾ ਕਿ ਉਹਦੀ ਲੋੜਾਂ ਪੂਰੀਆਂ ਕਰੀਏ ਅਸੀਂ, ਜਿਹੜੀ ਜਾਇਜ਼ ਲੋੜਾਂ। ਸੋ ਇਹਨਾਂ ਦੀ ਡਿਊਟੀ ਹੈ, ਇਹ ਸਾਡੇ ਧਿਆਨ 'ਚ ਲਿਆਉਣਗੇ ਵੀ ਇਸ ਚੀਜ਼ ਤੇ ਇਹ ਖਰਚਾ ਹੋਣਾ, ਫਰਜ਼ ਕਰੋ ਇਹ ਲਾਈ ਹੈ, ਹੁਣ ਜਾਲੀ ਲਾਈ ਹੈ। ਇਹਨਾਂ ਦੇ ਜਿਹੜਾ ਸੁਝਾਅ ਸੀ ਕਿ ਇੱਥੇ ਚਾਦਰਾਂ ਲਾਈ ਜਾਣ, ਹੈ ਵੀ ਗੱਲ ਠੀਕ ਹੈ, ਜਦੋਂ ਆਪਾਂ ਲਾਉਣ ਲੱਗੇ ਹਾਂ ਸਿਕਿਉਰਿਟੀ ਪੱਖੋਂ ਜ਼ਰੂਰੀ ਹੈ ਵੀ ਚਾਦਰਾਂ ਲਾਉਣੀਆਂ। ਸੋ ਜੋ ਵੀ ਇਹ ਕੋਈ ਪ੍ਰਪੋਜ਼ਲ ਲੈ ਕੇ ਆਉਣਗੇ, ਇਹ ਇੱਕ ਦੋ ਸਿੰਘ ਇਹਨਾਂ ਕੋਲ ਹੋਰ ਦੇਖ ਕੇ ਵੀ ਜਿਹੜੇ ਇੱਥੇ ਰਹਿਣੇ ਆ ਹਾਜ਼ਰ, ਕਿਉਂਕਿ ਜਿਹਨੇ ਕੋਈ ਪ੍ਰਬੰਧ ਦਾ ਕੰਮ ਕਰਨਾ ਉਹਦੀ ਹਾਜ਼ਰੀ ਜ਼ਰੂਰੀ ਹੈ। ਸੋ ਇਹਨਾਂ ਬਾਕੀ ਜਿਹੜੀ ਤੁਸੀਂ ਕਮੇਟੀ ਦੀ ਗੱਲ ਕਰ ਰਹੇ ਆ, ਨਾਂ ਲਿਖ ਕੇ ਦੇ ਦਿਓ, ਜਥੇਦਾਰ ਜੀ ਕੋਲੋਂ ਭੇਜ ਦੇਣੇ ਆ। ਦੇਖੋ, ਆਪਾਂ ਨੇ ਕੋਈ ਤਨਖਾਹ ਨਹੀਂ ਕਿਸੇ ਨੂੰ ਦੇਣੀ, ਕੋਈ ਕੁਛ ਨਹੀਂ ਦੇਣਾ, ਸਾਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ। ਮੈਨੂੰ ਤਾਂ ਤੁਸੀਂ ਅੱਜ ਵੀ ਨਾ ਸਰਪ੍ਰਸਤ ਕਹੋ, ਨਾ ਮੈਂ ਹੈ ਨਾ ਬਣ ਕੇ ਇੱਕ ਗਰੀਬ ਸਿੱਖ ਦੀ ਤਰ੍ਹਾਂ ਜੋ ਤੁਸੀਂ ਹੁਕਮ ਕਰੋਗੇ ਤੁਹਾਡੇ ਨਾਲ ਰਲ ਮਿਲ ਕੇ ਆਪਾਂ ਨੇ ਮੋਰਚਾ ਚਲਾਉਣਾ, ਕਿਉਂਕਿ ਚੌਧਰਾਂ ਨਾਲ ਮੋਰਚੇ ਨਹੀਂ ਚੱਲਦੇ, ਨਾ ਆਪਾਂ ਚੌਧਰ ਇਸ ਚੋਂ ਕੱਢਣੀ ਹੈ। ਸਿਰਫ ਇੱਕੋ ਇੱਕ ਨਿਸ਼ਾਨਾ ਲੈ ਕੇ ਤੁਰਿਆ ਵੀ ਜਿਹੜੇ ਬੰਦੀ ਸਿੰਘ ਅੱਜ 28 28, 30 30 ਸਾਲ, 32 32 ਸਾਲ ਤੋਂ ਅੰਦਰ ਬੈਠੇ ਆ, ਆਪਾਂ ਉਹਨਾਂ ਵਾਸਤੇ ਹਾਅ ਦਾ ਨਾਰਾ ਮਾਰੀਏ, ਆਪਣੇ ਨਾ ਵਖਰੇਵੇਂ ਛੱਡ ਕੇ ਕਿਉਂ ਇੱਕ ਦੂਜੇ ਦੇ ਖਿਲਾਫ ਨਾ ਬੋਲੀਏ। ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਕਿਸੇ ਨੂੰ ਪ੍ਰਬੰਧ ਚੋਂ ਕੱਢਣਾ ਨਹੀਂ ਵੀ ਉਹਨਾਂ ਨੂੰ ਅਸੀਂ ਕੱਢ ਦਿਆ ਜੀ, ਸਸਪੈਂਡ ਕਰ ਦਿਆ, ਹੋਰ ਕਰ ਦਿਆ। ਦੇਖੋ, ਜਿਹੜਾ ਸੇਵਾ ਜਿਹਨੇ ਕਰਨੀ ਆ ਆਪਣੇ ਆਪ ਅੱਗੇ ਆ ਕੇ ਕਰੇ, ਆਪਾਂ ਉਹਨਾਂ ਨੂੰ ਸਾਰਿਆਂ ਦਾ ਪਾ ਦਿੰਦੇ ਆ, ਕੋਈ ਗੱਲ ਨਹੀਂ। ਇਸ ਕਰਕੇ ਇਸ ਤਰ੍ਹਾਂ ਆਪਾਂ ਰਲ ਮਿਲ ਕੇ ਪ੍ਰਬੰਧ ਚਲਾਈਏ ਸੁਚੱਜਾ। ਅੱਜ ਤੋਂ ਮੈਂ ਵਾਅਦਾ ਕਰਦਾ ਵੀ ਜਿਹੜਾ ਹਿਸਾਬ ਕਿਤਾਬ ਹੈ ਪਹਿਲਾਂ ਤਾਂ ਵੀ ਉਹ ਤੁਹਾਨੂੰ ਇੱਕ ਇੱਕ ਪੈਸੇ ਦਾ ਹਿਸਾਬ ਮਿਲੇਗਾ। ਕੋਈ ਓਵਰਆਲ ਸਟੇਜ ਤੇ ਬੋਲਿਆ ਜਾਏਗਾ ਆਪਣਾ, ਤੁਸੀਂ ਵੀਡੀਓ ਪਾ ਕੇ ਭਾਵੇਂ ਫੇਸਬੁੱਕ ਜਿੱਥੇ ਵੀ ਪਾਉਣੀ ਹੈ ਪਾਓ, ਫਿਰ ਵੀ ਕਿਸੇ ਨੂੰ ਇਤਰਾਜ਼ ਹੈ, ਹਫਤੇ ਬਾਅਦ, 15 ਦਿਨ ਬਾਅਦ ਉਹਦੀ ਫੋਟੋ ਕਾਪੀ ਕਰਾ ਕੇ ਉੱਥੇ ਲਾਈ ਜਾਏਗੀ। ਤੁਸੀਂ ਇੱਕ ਬੋਰਡ ਬਣਾ ਦਿਓ। ਮੈਂ ਲਾਉਂਦਾ ਰਿਹਾ, ਜਦੋਂ ਮੇਰੇ ਕੋਲ ਪ੍ਰਬੰਧ ਰਿਹਾ ਮੈਂ ਲਾਉਂਦਾ ਰਿਹਾ। ਮੈਂ ਜਿਸ ਦਿਨ ਇਹਨਾਂ ਨੂੰ ਪ੍ਰਬੰਧ ਸੌਂਪਿਆ, ਸਾਰੀ ਦੀ ਫੋਟੋ ਕਾਪੀ ਕਰਾ ਕੇ ਮੇਰੇ ਕੋਲ ਅੱਜ ਰਜਿਸਟਰ ਮੇਰੇ ਕੋਲ ਹੈ, ਉਹਦੀ ਫੋਟੋ ਕਾਪੀ ਕਰਾ ਕੇ ਇਹਨਾਂ ਨੂੰ ਦਈ ਹੈ ਵੀ ਇਹ ਦੇਖੋ, ਜੇ ਕੋਈ ਇਸ 'ਚ ਤੁਹਾਨੂੰ ਫਿਰ ਵੀ ਕਮੀ ਲੱਗਦੀ ਹੋਈ ਵੀ ਇਹ ਪੈਸਾ ਆਇਆ ਕਿੱਥੋਂ ਆਇਆ, ਕੀ ਆਇਆ। ਹੁਣ ਇੱਥੇ ਤੱਕ ਵੀ ਗੱਲ ਹੋਈ ਕਿ ਅਸੀਂ ਬਾਹਰਲੇ ਪੈਸੇ ਨੂੰ ਸ਼ੋਅ ਨਹੀਂ ਕਰ ਸਕਦੇ। ਮੈਂ ਸ਼ੋਅ ਕਰਦਾ ਰਿਹਾ। ਅਸੀਂ ਕਿਹੜਾ ਗੈਰ ਕਾਨੂੰਨੀ ਕਿਸੇ ਗਤੀਵਿਧੀ ਵਾਸਤੇ ਵਰਤਣਾ, ਅਸੀਂ ਤਾਂ ਕੌਮ ਵਾਸਤੇ ਵਰਤ ਰਹੇ ਹਾਂ। ਬਾਹਰੋਂ ਸੰਗਤ ਦੇ ਰਹੀ ਹੈ, ਆਪਣੇ ਦਸਵੰਧ ਤੋਂ ਦੇ ਰਹੀ ਹੈ। ਮੇਰੇ ਤੇ ਕਰਨ ਜਿਹੜਾ ਕਰਨਾ ਏਜੰਸੀਆਂ ਨੇ ਪਰਚਾ ਦਰਜ। ਦਾਸ ਨੇ 18 ਸਾਲ ਬ੍ਰਿਟਿਸ਼ ਸਿੱਖ ਕੌਂਸਲ 'ਚ ਸੇਵਾ ਨਿਭਾਈ ਹੈ, 18 ਸਾਲ ਕਰੀ ਹੈ। ਸਾਰੀ ਜ਼ਿੰਮੇਵਾਰ ਦਾਸ ਦੀ ਸੀ। ਤਕਰੀਬਨ ਸਾਲ ਦਾ 5 ਲੱਖ ਤੋਂ ਲਾ ਕੇ 4 ਕਰੋੜ ਤੱਕ ਟਰਨਓਵਰ ਸੀ। 4 ਵਾਰੀ ਈਡੀ ਦੇ ਮੇਰੇ ਕੋਲ ਨੋਟਿਸ ਆਏ, ਮੈਂ ਜਾ ਕੇ ਉਹਨਾਂ ਨੂੰ ਆਪ ਰਿਕਾਰਡ ਦਿਖਾਇਆ, ਆਪ ਆਪਰੇਟ ਕਰਦਾ ਰਿਹਾ। ਸੋ ਕਦੇ ਨਹੀਂ ਮੈਨੂੰ ਈਡੀ ਨੇ ਉਹ ਕਰਿਆ, ਕਦੇ ਡਰਿਆ ਨਹੀਂ ਮੈਂ। ਸੋ ਜਿਹੜਾ ਕੋਈ ਆਪਾਂ ਨੇ ਜਾਇਜ਼ ਖਰਚ ਕਰਨਾ, ਜਾਇਜ਼ ਉਸ ਤੋਂ ਆਉਣਾ, ਅਸੀਂ ਕਿਹੜਾ ਕੋਈ ਚੋਰੀ ਕਰਕੇ ਲਿਆਉਣਾ। ਸੋ ਇੱਕ ਇੱਕ ਪੈਸੇ ਦਾ ਹਿਸਾਬ ਤੁਹਾਡੇ ਰੂਬਰੂ ਸੰਗਤਾਂ ਦੇ ਕੀਤਾ ਜਾਵੇਗਾ। ਸੋ ਅੱਜ ਤੋਂ ਜਿਹੜੀ ਅਗਲੀ ਵੀ ਕੋਈ ਲੋੜ ਪੈਂਦੀ ਹੈ, ਉਹ ਜਥੇਦਾਰ ਜੀ ਨੂੰ ਤੁਹਾਡਾ ਸੁਝਾਅ ਜ਼ਰੂਰ ਭੇਜਿਆ ਜਾਵੇਗਾ। ਆਪਣੇ ਲਿਖ ਕੇ ਦੇ ਦਿਆ ਕਰੋ। ਜਿਹੜੇ ਮੁਲਾਕਾਤੀ ਜਾਂਦੇ ਆ, ਤੁਸੀਂ ਆਪ ਨੰਬਰ ਲਾ ਕੇ ਉਹਨਾਂ ਨੂੰ WhatsApp ਕਰ ਦਿਓ ਵੀ ਸਾਡਾ ਇਹ ਸੁਝਾਅ ਹੈ, ਜਥੇਦਾਰ ਕੋਲ ਪਹੁੰਚਦਾ ਕਰੋ। ਜੋ ਜਵਾਬ ਆ ਗਿਆ ਉਹਨਾਂ ਤੋਂ ਜਵਾਬ ਮੰਗਿਆ ਕਰੋ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ। ਬਾਕੀ ਜੋ ਵੀ ਪ੍ਰਬੰਧ 'ਚ ਲੋੜ ਪਈ ਅੱਗੇ ਤੋਂ ਆਪਾਂ ਉਸ 'ਚ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।